ਗੁਰੂ ਸਵਾਰੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵਿਚਾਰ ਕਰਾਂਗੀ ਕਿ ਬਾਣੀ ਦਾ ਕੀ ਪ੍ਰਭਾਵ ਹੈ ਸਾਡੇ ਜੀਵਨ ਵਿੱਚ। ਬਾਣੀ ਨਾਲ ਦੁੱਖਾਂ ਕਲੇਸ਼ਾਂ ਦੇ ਨਾਸ ਕੱਟੇ ਜਾਂਦੇ ਹਨ। ਭਜਨ ਦਾ ਪ੍ਰਤਾਪ, ਨਾਮ ਕਾ ਰੰਗ, ਭਜਨ ਕਾ ਪ੍ਰਤਾਪ, ਦੁੱਖਾਂ ਕਲੇਸ਼ਾਂ ਦੇ ਨਾਸ ਹੁੰਦੇ ਹਨ। ਜਪਜੀ ਸਾਹਿਬ ਦੀ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਬਖਸ਼ਿਸ਼ ਹੈ। ਤੇ ਅੱਜ ਮੈਂ ਇੱਕ ਵਿਚਾਰ ਆਪ ਜੀ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਕਿ ਅਦਾਕਾਰਾ ਮਧੂਬਾਲਾ, ਜੋ ਕਿ ਫਿਲਮ ਦੇ ਕੰਮ ਕਰਦੀ ਸੀ, ਤੇ ਉਹਦੇ ਨਾਲ ਐਸ ਮਹਿੰਦਰਾ, ਉਹ ਵੀ ਕਲਾਕਾਰ ਸੀਗੇ। ਉਹਨਾਂ ਨੇ ਇੱਕ ਵਾਰੀ ਦੇਖਿਆ ਕਿ ਮਧੂਬਾਲਾ ਸਫ਼ਰ ਤੇ ਜਾ ਰਹੇ ਸੀਗੇ ਕਿਤੇ ਸ਼ੂਟਿੰਗ ਵਾਸਤੇ, ਤੇ ਸਿਰ ਢੱਕ ਕੇ ਬੈਠ ਜਾਂਦੀ ਆ, ਇੱਕ ਪੋਥੀ ਕੱਢਦੀ ਆ, ਉਹ 'ਚੋਂ ਪੜ੍ਹ ਕੇ ਫਿਰ ਸਿਰ ਕੱਜ ਕੇ ਫਿਰ ਉਹਨੂੰ ਰੱਖ ਲੈਂਦੀ ਆ। ਇੱਕ ਦਿਨ ਉਹਨੂੰ ਕਿਤੋਂ ਫੋਨ ਆ ਗਿਆ, ਕਹਿੰਦੀ, "ਮੈਂ ਜਰਾ ਗੱਲ ਕਰਕੇ ਆਨੀ ਆ, ਮੇਰੇ ਬੈਗ ਦਾ ਸਭ ਧਿਆਨ ਰੱਖਣਾ।" ਉਹ ਜਦੋਂ ਬਾਹਰ ਗਈ ਤੇ ਉਹਨੇ ਦੇਖਿਆ, ਉਹ ਆਪਣੇ ਬੈਗ ਦੇ ਉੱਪਰ ਹੀ ਉਹ ਪੋਥੀ ਰੱਖ ਗਈ ਸੀ। ਜੇ ਅਗਰ ਉਹ ਵਿੱਚ ਰੱਖਦੀ ਤੇ ਐਸ ਮਹਿੰਦਰਾ ਕਹਿੰਦੇ ਕਿ ਮੈਂ ਉਹਨੂੰ ਨਾ ਛੇੜਦਾ, ਕਿ ਗੁਸਤਾਖੀ ਨਾ ਕਰਦਾ। ਤੇ ਮੈਂ ਦੇਖਿਆ ਕਿ ਕੀ ਹੈ ਕਿ ਜਿਹੜਾ ਇਹ ਕੋਈ ਧਾਰਮਿਕ ਚੀਜ਼ ਪੜ੍ਹਦੀ ਹੈ, ਕੋਈ ਕਲਾਮ ਪੜ੍ਹਦੀ ਹੋਏਗੀ, ਮੁਸਲਮਾਨ ਦੀ ਬਿਲੋਂਗ ਕਰਦੀ ਸੀ। ਤੇ ਉਹਨਾਂ ਨੇ ਜੋ ਉਹਦੀ ਉਹ ਪੋਥੀ ਚੁੱਕੀ ਤੇ ਉਹ ਦੇਖਿਆ ਕਿ ਜਪਜੀ ਸਾਹਿਬ ਦਾ ਪਾਠ ਹੈ, ਉਹ ਫਾਰਸੀ ਵਿੱਚ ਹੈਗਾ। ਤੇ ਜਦੋਂ ਉਹ ਆਈ, ਉਹਨੂੰ ਪੁੱਛਿਆ ਵੀ ਇਹ ਕਿਹੜਾ ਕਲਾਮ ਪੜ੍ਹਦੀ ਆ? ਤੇ ਉਹਨੇ ਕਿਹਾ, "ਫਿਰ ਮੈਂ ਦੱਸਾਂਗੀ ਕਿਸੇ ਵੇਲੇ, ਹੁਣ ਜਰਾ ਮੈਂ ਜਲਦੀ ਵਿੱਚ ਹਾਂ।" ਫਿਰ ਕਹਿੰਦੇ ਜਦੋਂ ਅਸੀਂ ਫਿਰ ਆਪਸ ਵਿੱਚ ਮਿਲੇ ਤੇ ਫਿਰ ਉਹਨੇ ਪੁੱਛਿਆ ਤੇ ਉਹਨੇ ਆਪ ਹੀ ਦੱਸਿਆ ਕਿ ਮੈਂ ਬਿਮਾਰ ਬਹੁਤ ਰਹਿੰਦੀ ਸੀ, ਮੈਂ ਕੋਈ ਪੀਰ ਪੈਗੰਬਰ ਨਹੀਂ ਛੱਡਿਆ, ਕਿਸੇ ਪੁੱਛਣ ਵਾਲੇ ਤੋਂ ਵੀ ਕੋਈ ਡਾਕਟਰ ਨਹੀਂ ਛੱਡਿਆ, ਕਿਤੋਂ ਵੀ ਮੈਨੂੰ ਆਰਾਮ ਨਹੀਂ ਆਇਆ। ਤੇ ਮੇਰੇ ਸੰਗੀ ਸਾਥੀਆਂ ਨੇ ਕਿਹਾ, ਇੱਕ ਕਲਾਮ ਆ, ਗੁਰੂ ਨਾਨਕ ਸਾਹਿਬ ਦੀ ਬਾਣੀ ਆ, ਉਹ ਇੰਨੀ ਰਹਿਮਤ ਕਰਦੇ, ਉਹ ਸਭ ਦੇ ਆਪਣੇ, ਉਹਨਾਂ ਦਾ ਸੰਸਾਰ, ਸਾਰੇ ਧੀਆਂ ਪੁੱਤਰ ਅਸੀਂ ਉਹਦੇ ਆ, ਤੇ ਤੂੰ ਉਹਨਾਂ ਦੀ ਬਾਣੀ ਪੜ੍ਹ ਕੇ ਦੇਖ, ਗੁਰੂ ਕਿਰਪਾ ਕਰਨਗੇ। ਕਹਿੰਦੀ ਫਿਰ ਮੈਂ ਨਾ ਫਾਰਸੀ ਵਿੱਚ ਜਪਜੀ ਸਾਹਿਬ ਦਾ ਗੁਟਕਾ ਲਿਆ ਤੇ ਉਹ ਪੜ੍ਹਿਆ, ਤੇ ਜਪਜੀ ਸਾਹਿਬ ਦੀ ਬਾਣੀ ਨਾਲ ਮੈਨੂੰ ਕੋਈ ਦਵਾਈ ਦੀ ਲੋੜ ਨਹੀਂ ਪਈ, ਕੋਈ ਕੁਛ ਨਹੀਂ। ਤੇ ਮੈਂ ਗੁਰੂ ਸਾਹਿਬ ਦੀ ਕਿਰਪਾ ਹੋਈ, ਠੀਕ ਹੋ ਗਈ। ਫਿਰ ਮੈਂ ਬੰਬੇ ਅੰਧੇਰੀ ਦੇ ਗੁਰਦੁਆਰੇ ਗਈ, ਉੱਥੇ ਭਾਈ ਸਾਹਿਬ ਨੂੰ ਕਿਹਾ, ਅਰਦਾਸ ਕਰਵਾਈ ਤੇ ਪ੍ਰਧਾਨ ਸਾਹਿਬ ਨੂੰ ਕਿਹਾ ਕਿ ਮੈਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਉਤਸਵ ਤੇ ਲੰਗਰ ਦੀ ਸੇਵਾ ਕਰਨੀ ਚਾਹੁੰਦੀ ਹਾਂ। ਤੇ ਪ੍ਰਧਾਨ ਜੀ ਨੇ ਕਿਹਾ, ਮੈਂ ਕਮੇਟੀ ਨੂੰ ਪੁੱਛ ਕੇ ਫਿਰ ਦੱਸਦਾ। ਉਹਨਾਂ ਨੇ ਫਿਰ ਕਮੇਟੀ ਨਾਲ ਗੱਲ ਕੀਤੀ ਤੇ ਫਿਰ ਦੇਖਿਆ, ਉਹਨਾਂ ਨੇ ਕਿਹਾ ਵੀ ਕੋਈ ਹਰਜ ਨਹੀਂ ਆ, ਕੋਈ ਸ਼ਰਧਾ ਹੈ ਜਿਹਦੀ, ਆਪਣੀ ਸੇਵਾ ਕਰ ਸਕਦਾ ਹੈ। ਤੇ ਉਸਨੇ ਆਪ ਹਰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਅੰਧੇਰੀ ਦੇ ਗੁਰਦੁਆਰੇ ਲੰਗਰ ਦੀ ਸੇਵਾ ਦਾ ਅਰਦਾਸ ਕਰਾਉਣੀ ਤੇ ਲੰਗਰ ਵਰਤਾਉਣਾ, ਲੰਗਰ ਦੀ ਸੇਵਾ ਲੈ ਲਈ। ਇਸ ਤਰ੍ਹਾਂ ਕਰਦੇ ਕੁਝ ਸਮਾਂ ਬੀਤਿਆ ਤੇ ਉਹ ਦੁਨੀਆ ਤੋਂ ਕੂਚ ਕਰ ਗਈ। ਤੇ ਉਹਦੇ ਪਿਤਾ ਜੀ ਸੀਗੇ ਬੈਠੇ, ਉਹਨਾਂ ਨੇ ਕਿਹਾ ਕਿ ਮੇਰੀ ਧੀ ਨੂੰ ਜਿੰਨੇ ਸਤਿਗੁਰਾਂ ਨੇ ਸਵਾਸ ਦਿੱਤੇ ਸੀ, ਉਹ ਜੀਵਨ ਲੀਲਾ ਸਮਾਪਤ ਹੋ ਗਈ ਹੈ, ਹੁਣ ਉਹ ਵਰਤ ਕੇ ਚਲੀ ਗਈ ਹੈ ਤੇ ਉਹਦੀ ਕਮਾਈ ਹੈ, ਤੇ ਮੈਂ ਚਾਹੁੰਦਾ ਕਿ ਲੰਗਰ ਦੀ ਸੇਵਾ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ। ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਲੰਗਰ ਦੀ ਸੇਵਾ ਉਹਦੇ ਜਿਹੜੀ ਖਜ਼ਾਨਾ ਛੱਡ ਗਈ ਹੈ ਸਾਡੇ ਜੋ, ਉਹਦੇ ਵਿੱਚੋਂ ਕਰਿਆ ਕਰਾਂਗਾ। ਇਸ ਤਰ੍ਹਾਂ ਕਰਦੇ 6 ਸਾਲ ਬੀਤ ਗਏ ਤੇ ਉਹ ਪਿਤਾ ਵੀ ਚੜ੍ਹਾਈ ਕਰ ਗਿਆ। ਫਿਰ ਸੰਗਤ ਦੇ ਪ੍ਰਧਾਨਾਂ ਨੇ ਸਭ ਨੇ ਸਭ ਮਿਲ ਕੇ ਕਿਹਾ ਕਿ ਵੀ ਇਹ ਜਿੰਦੇ ਜੀ ਵੀ ਉਹ ਗੁਰੂ ਘਰ ਨਾਲ ਜੁੜੀ ਹੋਈ ਸੀ, ਸੇਵਾ ਕਰਦੀ ਸੀ, ਤੇ ਉਹਦੇ ਨਾਮ ਦੀ ਉਹਨਾਂ ਦੇ ਅਖੰਡ ਪਾਠ ਹੋਏ, ਅਰਦਾਸ ਹੋਈ, ਲੰਗਰ ਵਰਤਿਆ। ਤੇ ਹੁਣ ਵੀ ਉਹ ਅੰਧੇਰੀ ਦੇ ਗੁਰਦੁਆਰੇ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਤੇ ਉਹਨਾਂ ਦੇ ਮਧੂਬਾਲਾ ਦੇ ਤੇ ਉਹਦੇ ਪਿਤਾ ਜੀ ਦੇ ਨਾਮ ਦੀ ਲੰਗਰ ਦੀ ਸੇਵਾ ਦੀ ਅਰਦਾਸ ਹੁੰਦੀ ਹੈ ਕਿ ਪਿਤਾ ਜੀ, ਤੁਹਾਡੀ ਧੀ ਵੱਲੋਂ ਇਹ ਗੁਰੂ ਘਰ ਦੀ ਸੇਵਾ ਹੈ, ਪ੍ਰਵਾਨ ਕਰਨੀ। ਤੇ ਗੁਰੂ ਸਾਹਿਬ ਨੇ ਰਹਿਮਤ ਕੀਤੀ। ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਡੋਲ ਜਾਂਦੇ ਹਾਂ, ਡੋਲਣਾ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ ਦੀ ਬਾਣੀ ਸਾਰਾ ਸਾਰ ਹੀ ਜਪਜੀ ਸਾਹਿਬ ਦੇ ਵਿੱਚ ਹੈ, ਮੂਲ ਮੰਤਰ ਵਿੱਚ ਹੈ। ਤੇ ਕਿਉਂ ਨਾ ਅਸੀਂ ਪਹਿਲਾਂ ਮੰਤਰਾਂ ਨਾਲ ਉਚਾਰਨ ਹੁੰਦੇ ਸੀ, ਵੈਦ ਹੁੰਦੇ ਸੀਗੇ, ਉਹ ਵੀ ਮੰਤਰ ਪੜ੍ਹਦੇ ਸੀ, ਤੇ ਮੂਲ ਮੰਤਰ ਸਾਡਾ ਸਭ ਤੋਂ ਵੱਡਾ ਹੈਗਾ। ਗੁਰੂ ਸਾਹਿਬ ਕਿਰਪਾ ਕਰਨ, ਸਭ ਤੇ ਰਹਿਮਤ ਕਰਨ, ਸਭ ਨੂੰ ਖੁਸ਼ੀਆਂ ਬਖਸ਼ਣ, ਨਾਮਦਾਨ ਬਖਸ਼ਣ, ਸੇਵਾ ਸਿਮਰਨ ਬਖਸ਼ਣ। ਸੇਵਾ ਕਰਦੇ ਹਾਂ ਕੋਈ ਵੱਧ ਘੱਟ ਉਚਾਰਨ ਹੋ ਗਿਆ ਹੋਵੇ, ਆਪ ਬਖਸ਼ਣਹਾਰ ਹੋ, ਅੱਗੇ ਤੋਂ ਅਰਦਾਸ ਕਰਨੀ, ਸੁਮੱਤ ਬਖਸ਼ਣੀ। ਤੇ ਬੱਚਿਆਂ ਦਾ ਹੌਸਲਾ ਅਫਜ਼ਾਈ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਹੌਸਲਾ ਵੱਧਦਾ ਹੈ, ਸ਼ੇਅਰ ਕਰਿਆ ਕਰੋ ਕਿ ਜਿੰਨਾ ਹੋ ਸਕੇ ਅਸੀਂ ਪ੍ਰਚਾਰ, ਜਿਸ ਤਰ੍ਹਾਂ ਵੀ ਅਸੀਂ ਸੇਵਾ ਕਰ ਸਕਦੇ ਹਾਂ, ਇਹ ਸਾਡਾ ਸਮਝੋ ਦਸਵੰਧ ਹੈ। ਗੁਰੂ ਸਾਹਿਬ ਨੂੰ ਚੜ੍ਹਦੀਆਂ ਕਲਾ ਬਖਸ਼ੇ। ਇੰਨੇ ਨਾਲ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।